ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਹੋਈ ਸਤਿਕਾਰਯੋਗ ਸਾਰੀ ਸੰਗਤ ਜੀ ਅਤੇ ਸ਼ਹੀਦਾਂ ਦੀ ਪਵਿੱਤਰ ਧਰਤੀ ਤੇ ਸ਼ਹੀਦਾਂ ਦੀ ਪਵਿੱਤਰ ਗੋਦ ਦਾ ਆਨੰਦ ਮਾਣਦੇ ਹੋਏ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੀ ਮੰਗ ਇੱਥੇ ਰੱਖਣ ਲਈ ਆਏ ਹਾਂ ਤੇ ਜਿਹੜਾ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਜੀ, ਜਿਨ੍ਹਾਂ ਨੇ ਸੁੱਤੀ ਹੋਈ ਕੌਮ ਨੂੰ ਜਗਾਇਆ, ਅਸੀਂ ਉਹਨਾਂ ਦਾ ਜਨਮ ਦਿਨ ਮਹ- ਦਿਹਾੜਾ ਮਨਾਉਣ ਲਈ ਆਏ ਹਾਂ। ਜਨਮ ਦਿਨ ਉਹਨਾਂ ਦੇ ਮਨਾਏ ਜਾਂਦੇ ਆ ਜੋ ਦੇਸ਼ ਤੇ ਕੌਮ ਦੀ ਖਾਤਰ ਕੋਈ ਕਰ ਕੁਛ ਕਰਕੇ ਜਾਂਦੇ ਆ। ਇਹਨਾਂ ਨੇ ਸੁੱਤੀ ਹੋਈ ਕੌਮ ਨੂੰ ਜਗਾਇਆ ਤੇ ਸਾਨੂੰ ਆਪਦੀ ਹੋਂਦ ਦਾ ਪਤਾ ਦੱਸਿਆ। ਅਸੀਂ ਆਪਦੀ ਹੋਂਦ ਦੀ ਲੜਾਈ ਲੜ ਰਹੇ ਹਾਂ, ਨਾ ਅਸੀਂ ਆਪਣੇ ਘਰਾਂ ਲਈ ਲੜ ਰਹੇ ਹਾਂ, ਨਾ ਅਸੀਂ ਆਪਣੇ ਇੱਕ ਟੱਬਰ ਲਈ ਲੜ ਰਹੇ ਹਾਂ। ਇਹ ਜਿਹੜੀ ਲੜਾਈ ਹੈ, ਹੋਂਦ ਦੀ ਲੜਾਈ ਹੈ। ਸੰਤ ਜਰਨੈਲ ਸਿੰਘ ਜੀ ਨੇ ਸਾਡੇ ਬਾਬਾ, ਸਾਡੇ ਗੁਰੂ ਪਿਤਾ, ਗੁਰੂ ਉਹ ਹੀ ਹੁੰਦਾ ਜਿਹੜਾ ਸੇਧ ਦਿਖਾਵੇ, ਜਿਹਦੇ ਇੱਕ ਕਦਮ ਤੇ ਲੱਖਾਂ ਇਨਸਾਨ ਉੱਠ ਕੇ ਤੁਰ ਪੈਣ, ਇਹ ਅਸਲੀ ਮਰਦ ਹੁੰਦਾ ਹੈ। ਸਾਨੂੰ ਇੱਕ ਰਸਤਾ ਜੋ ਆਜ਼ਾਦੀ ਦਾ ਦਿਖਾਇਆ, ਉਹ ਸੰਤ ਜਰਨੈਲ ਸਿੰਘ bhindranwale ਸਨ, ਹੁਣ ਵੀ ਮੌਜੂਦ ਹੈ। ਜਿਸ ਤਰ੍ਹਾਂ ਗੁਰੂ ਸਾਹਿਬ ਰਹਿੰਦੀ ਦੁਨੀਆ ਤੱਕ, ਜਿੰਨਾ ਤੱਕ ਚਿਰ ਇਹ ਦੁਨੀਆ ਰਵੇਗੀ, ਸਾਡੇ ਗੁਰੂ ਸਾਹਿਬ ਜਿੰਦਾ ਤੇ ਜਿੰਦਾ ਰਹਿਣਗੇ। ਅਸੀਂ ਆਪਦੇ ਗੁਰੂਆਂ ਦੇ ਪਾਏ ਹੋਏ ਪੂਰਨਿਆਂ ਤੇ ਤੁਰ ਰਹੇ ਹਾਂ। ਪੰਜਵੇਂ ਜਾਮੇ ਵਿੱਚ ਸਾਨੂੰ ਗੁਰੂ ਸਾਹਿਬ ਨੇ ਸ਼ਹਾਦਤ ਦੇਣ ਲਈ ਸਿਖਾਇਆ ਤੇ ਛੇਵੇਂ ਜਾਮੇ ਵਿੱਚ ਨੌ ਦਸ ਨੌਵੇਂ ਜਾਮੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਡਾ ਪੇਪਰ ਲਿਆ, ਇਮਤਿਹਾਨ ਲਿਆ ਵੀ ਮੇਰੇ ਸਿੱਖ ਇਸ ਪੂਰਨਿਆਂ ਤੇ ਤੁਰਨ ਜੋਗੇ ਹੋ ਗਏ ਕਿ ਨਹੀਂ। ਤੇ ਗੁਰੂ ਸਾਹਿਬ ਨੇ ਕਿਹਾ, ਖਾਲਸਾ ਖਾਸ ਕਹਾਵੈ ਸੋਈ, ਜਿਸ ਕੇ ਹਿਰਦੇ ਭਰਮ ਨਾ ਕੋਈ। ਸਾਡੇ ਹਿਰਦੇ ਵਿੱਚ ਭਰਮ ਨਹੀਂ ਹੋਣਾ ਚਾਹੀਦਾ ਵੀ ਮੈਂ ਕਿਹਦੇ ਖਾਤਰ ਚੱਲਿਆ ਤੇ ਕਿੱਥੋਂ ਚੱਲਿਆ ਸੀ। ਇਹ ਸਾਨੂੰ ਪਛਾਣ ਹੋਣੀ ਚਾਹੀਦੀ ਹੈ। ਅਸੀਂ ਆਪਦੀ ਆਜ਼ਾਦੀ ਲੈਣੀ ਹੈ ਤੇ ਗੁਲਾਮੀ ਨੂੰ ਗਲਾਉਣਾ ਹੈ। ਸੰਤਾਂ ਤੋਂ ਮਗਰੋਂ ਜੇ ਕਿਸੇ ਨੇ ਵਾਂਗਡੋਰ ਕੌਮ ਦੀ ਸਾਂਭੀ ਤੇ ਸਾਡੇ ਬਾਪੂ ਸਿਮਰਨਜੀਤ ਮਾਨ ਸਿੰਘ ਜੀ। ਇਹਨਾਂ ਨੇ ਕਿੰਨੇ ਆਪਦੇ ਤਸੀਹੇ ਜ਼ੁਲਮ ਸਹੇ ਸਰੀਰ ਤੇ, ਆਪਦੀ ਨੌਕਰੀ ਨੂੰ ਠੋਕਰ ਮਾਰੀ। ਉਹਨਾਂ ਦਾ ਦੇਖੋ ਨਹੁੰ ਵੀ ਪੱਟੇ ਗਏ, ਛੋਟੇ ਤੋਂ ਛੋਟੇ ਅਫਸਰ ਤੋਂ ਇਹਨਾਂ ਨੂੰ ਟੌਰਚਰ ਕਰਾਇਆ ਗਿਆ। ਦੇਖੋ ਐਸ ਐਸ ਪੀ ਸਨ, ਇਹਨਾਂ ਨੇ ਆਪਦੀ ਨੌਕਰੀ ਨੂੰ ਠੋਕਰ ਮਾਰੀ। ਕੀ ਇੱਕ ਉਹਨਾਂ ਨੇ ਆਪਦੇ ਘਰ ਲਈ ਸੀ?
ਅੱਜ ਜਿਹੜੇ ਲੋਕ ਇਹਨਾਂ ਨੂੰ ਕਹਿੰਦੇ ਐ ਵੀ ਉਹਨਾਂ ਨੇ ਆਹ ਕਰਤਾ, ਜੇ ਕੋਈ ਅਣਜਾਣ ਪੁਣੇ ਵਿੱਚ ਬੱਚੇ ਤੋਂ ਗਲਤੀ ਹੋਈ ਤੇ ਗਲਤੀ ਗੁਰੂ ਘਰ ਵਿੱਚ ਮਾਫ ਹੈ, ਉਹਨਾਂ ਨੇ ਮਾਫੀ ਮੰਗ ਲਈ। ਤੇ ਕਈ ਲੋਕ ਹਲੇ ਵੀ ਢੰਡੋਰਾ ਪਿੱਟੀ ਜਾਂਦੇ ਆ, ਆਹ ਕਰਤਾ ਜੀ, ਜੋ ਕਰਤਾ। ਦੇਖੋ, ਜਿਹੜੇ ਸਾਨੂੰ ਨਾ ਕਿਸੇ ਨਾਲ ਵਿਰੋਧ ਹੈ, ਨਾ ਅਸੀਂ ਕਰਨਾ ਚਾਹੁੰਦੇ ਹਾਂ। ਵਿਰੋਧ ਤਾਂ ਉੱਥੇ ਹੁੰਦੀ ਹੈ ਜਦੋਂ ਸਾਨੂੰ ਕੋਈ ਟਾਰਗੇਟ ਕਰਦਾ ਹੈ। ਬਾਹਰ ਬੈਠੇ ਦੋ ਤਿੰਨ ਜਾਣੇ ਹੈ, ਉਹ ਠੀਕ ਨਹੀਂ ਆਉਂਦੇ ਗੰਜੇ ਮੰਜੇ, ਉਹ ਮੇਰੀ ਕੰਪੈਰੀਜ਼ਨ ਕਰਦੇ ਆ ਸਿਮਰਨਜੀਤ ਕੌਰ, ਬੀਬੀ ਸਿਮਰਨ ਕੌਰ ਨਾਲ। ਚਲੋ ਜੇ ਉਹਨਾਂ ਤੋਂ ਗਲਤੀ ਹੋ ਤਾਂ ਆਪੇ ਭੁਗਤਣਗੇ, ਅਸੀਂ ਉਹਨਾਂ ਨੂੰ ਇਹ ਨਹੀਂ ਕਹਿੰਦੇ ਮਾਫ ਕਰਤਾ, ਪਰ ਮੇਰੀ ਤਾਂ ਉਹਦੇ ਨਾਲ ਤੁਲਨਾ ਕਰ ਰਹੇ ਤੇ ਆਪਦੀਆਂ ਮਾਵਾਂ ਦੀ ਦੱਸੋ ਕਿਹਦੇ ਨਾਲ ਕਰਨਗੇ? ਠੱਗਾਂ ਨਾਲ, ਚੋਰਾਂ ਨਾਲ, ਕਿ ਜਿਹੜੇ ਪੈਸੇ ਲੁੱਟ ਲੁੱਟ ਘਰ ਭਰਦੇ ਆ? ਕੀ ਜਿਹੜਾ ਪੰਥਕ ਹੁੰਦਾ ਗੰਜਾ ਮੰਜਾ ਹੁੰਦਾ? ਪੰਥਕ ਕੌਣ ਹੁੰਦਾ? ਜਿਹੜਾ ਸਾਰੇ ਪੰਥ ਦਾ ਭਲਾ ਸੋਚੇ। ਕੀ social media ਤੇ ਕਿਸੇ ਦੇ ਧੀ ਨਹੀਂ ਛੱਡੀ ਉਹਨਾਂ ਨੇ, ਕਿਸੇ ਦੀ ਭੈਣ ਨਹੀਂ ਛੱਡੀ। ਆਪਦੀਆਂ ਜਿਹੜੀਆਂ ਧੀਆਂ ਭੈਣਾਂ ਦੇ ਉਹਨਾਂ ਦੇ ਅੱਜ ਤੇ ਸੰਝ ਨਹੀਂ। ਤੇ ਸਾਡੇ ਗੁਰੂ ਸਾਹਿਬ ਨੇ ਕਿਹਾ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਅਸੀਂ ਪਰਾਈ ਨੂੰ ਵੀ ਆਪਦੀ ਧੀ ਸਮਝਣਾ ਤੇ ਇੱਥੇ ਸਾਡੀਆਂ ਨੂੰ ਟਾਰਗੇਟ ਕਰੀ ਜਾਂਦੇ। ਇਹ ਕੀ ਪੰਥਕ ਹੋਇਆ? ਇਹ ਕੀ ਸੋਚ ਹੋਈ? ਜੇ ਕਿਸੇ ਨੂੰ ਮੂਹਰੇ ਲਾਇਆ ਜਾਂਦਾ ਤੇ ਕੌਮ ਦੀ ਭਲਾਈ ਲਈ ਜਾਏ ਲਾਇਆ ਜਾਂਦਾ, ਨਾ ਕਿ ਕੌਮ ਹੀ ਵੇਚ ਦੋ ਸਾਰੀ। ਉਹ ਕੌਮ ਦੇ ਤਾਂ ਸਾਨੂੰ ਗੁਰੂ ਸਾਹਿਬ ਨੇ ਕਿਹਾ ਵੀ ਤੁਸੀਂ ਰਾਖੇ ਬਣੋ। ਅੱਗੇ ਜਦੋਂ ਕੋਈ ਦਸਤਾਰ ਵਾਲਾ ਸਿੰਘ ਮੁਗਲਾਂ ਦੇ ਟਾਈਮ 'ਚ ਦਿਸਦਾ ਸੀ ਨਾ, ਤੇ ਬੀਬੀ ਕਹਿੰਦੀ ਸੀ ਵੀ ਮੈਨੂੰ ਆਸਰਾ ਹੈ। ਤੇ ਹੁਣ ਸਾਡੇ ਪੱਗਾਂ ਵਾਲੇ ਸਾਨੂੰ ਖਾਈ ਜਾਂਦੇ। ਹੁਣ ਸਾਨੂੰ ਜਿਹੜੇ ਗੰਜੇ ਮੰਜੇ ਆ ਉਹ ਦੱਸਣਗੇ ਪੰਥ ਕੀ ਹੁੰਦਾ। ਸਾਨੂੰ ਇਸ ਗੱਲ ਦਾ ਗੁੱਸਾ ਨਹੀਂ ਵੀ ਉਹ ਸਾਨੂੰ ਕਿਉਂ ਕਹਿ ਰਹੇ, ਪਰ ਇਹ ਕਹਿ ਰਹੇ ਉਹਨਾਂ ਦੇ ਦੇਣ ਕੀ ਹੈ। ਜਿਹਦੇ ਕਿਸੇ ਦੇ ਚੀਚੀ ਤੇ ਟੱਕ ਨਹੀਂ ਲੱਗਿਆ ਉਹ ਵੀ ਪੰਥਕ, ਉਹ ਜਿਨ੍ਹਾਂ ਦੇ ਚਾਰ ਚਾਰ ਪੰਜ ਪੰਜ ਹੀ ਹੋ ਗਏ ਉਹ ਵੀ ਪੰਥਕ। ਉਹ ਫੈਸਲਾ ਤੁਸੀਂ ਕਰਨਾ ਹੈ, ਪੰਥ ਕੀ ਹੈ। ਦੇਖੋ, ਕੰਪੈਰੀਜ਼ਨ ਕਰਦੇ ਮੇਰੇ ਨਾਲ ਸਿਮਰਤ ਕੌਰ ਦਾ। ਉਹ ਸਾਡੇ ਦੀਪ ਵੀ ਮੇਰਾ ਪੁੱਤ ਸੀਗਾ, ਮੈਨੂੰ ਮਾਂ ਕਹਿੰਦੀ ਸੀ, ਮੈਂ ਉਹਨੂੰ ਪੁੱਤ ਬਣਾਇਆ। ਸਾਡੇ ਚਾਰ ਜੀ ਸ਼ਹੀਦ ਹੋਏ ਆ, ਉਹ ਇੱਕ ਸਾਲ ਨਹੀਂ ਹਲੇ ਜਥੇਬੰਦੀ ਵਿੱਚ ਹੋ ਆਏ ਹੋਏ, ਕਹਿੰਦੇ ਅਸੀਂ ਪੰਥਕ ਦੇਣ ਦੱਸਣ ਕੀ ਹੈ। ਮੈਨੂੰ ਇਸ ਗੱਲ ਦਾ ਗੁੱਸਾ ਇੱਥੇ ਤਾਂ ਜ਼ਾਹਰ ਕਰ ਰਹੀ ਹਾਂ, ਸਾਰਾ ਪੰਥ ਬੈਠਾ ਹੈ, ਪੰਥ ਬੈਠਾ ਇੱਥੇ। ਉਹ ਦੱਸੋ ਅਸੀਂ ਐਵੇਂ ਵਾਰ ਨਾਲ ਹੀ ਪੰਥਕ ਬਣ ਗਏ? ਉਹ ਸ਼ਹੀਦ ਕੌਣ ਐਵੇਂ ਆ? ਸ਼ਹੀਦਾਂ ਦੇ ਵਾਰਸ ਕੌਣ ਆ? ਪਹਿਲਾਂ ਆਪ ਨੂੰ ਮਾਰਨਾ ਪੈਂਦਾ, ਅਸੀਂ ਮਰੇ ਹੋਏ ਮਰ ਕੇ ਜੀਵਦੇ ਹਾਂ, ਮਰ ਜੀਵੜੇ। ਸੌ ਵਾਰੀ ਸ਼ਹੀਦਾਂ ਦੇ ਨਾਲ ਸੋਗ ਵਿੱਚ ਹੁੰਦੇ ਆ ਤੇ ਸੌ ਵਾਰੀ ਚੜ੍ਹਦੀ ਕਲਾ ਵਿੱਚ। ਸ਼ਹੀਦ ਜਿਹਦੇ ਕੌਮ ਦਾ ਸਰਮਾਇਆ ਹੁੰਦੇ ਆ, ਕੀ ਉਹਨਾਂ ਨੇ ਸ਼ਹੀਦਾਂ ਨੂੰ ਭੁੰਜੇ ਲਾਤਾ? ਕੀ ਉਹ ਗੰਜੇ ਮੰਜੇ ਜਾਂ ਜਿਹੜੇ ਬਾਹਰ ਬੈਠੇ social media ਤੇ ਲੋਕਾਂ ਦੇ ਧੀਆਂ ਭੈਣਾਂ ਨੂੰ ਟਾਰਗੇਟ ਕਰਦੇ ਆ, ਉਹ ਪੰਥ ਹੈ? ਦੱਸਣ ਮੈਨੂੰ, ਜੇ ਕੋਈ ਉਹਨਾਂ ਦੇ ਹੈਗਾ ਨਾ ਦਿਲ 'ਚ ਤੇ ਮੇਰੇ ਨਾਲ ਬਹਿ ਕੇ ਡਿਬੇਟ ਕਰ ਲੈਣ। ਮੈਂ ਮੁੱਕਰਦੀ ਨਹੀਂ, ਡਰਦੀ ਨਹੀਂ। ਸਾਨੂੰ ਖਾਲਸਾ ਦੀ ਲੋੜ ਅੱਜ ਵੀ ਹੈ, ਕੱਲ੍ਹ ਵੀ ਹੈ, ਰਹੂਗੀ। ਸਾਡੇ ਬਾਪੂ ਨੇ ਕਹਿਤਾ ਵੀ ਜਿੱਦਣ ਦਰਬਾਰ ਸਾਹਿਬ ਤੇ ਅਟੈਕ ਹੋਵੇਗਾ, ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਨੀਂਹ ਰੱਖੀ ਗਈ ਹੈ। ਨੀਂਹ ਦੇ ਵਿੱਚ ਕਿੰਨੇ ਸੀਸ ਲੱਗੇ, ਕਿੰਨੇ ਸ਼ਹੀਦ ਹੋ ਗਏ। ਹੁਣ ਇਹ ਵੇਖਣਾ ਵੀ ਇਸ ਗੱਲ ਨੂੰ ਅਸੀਂ ਕਿਵੇਂ ਨੇਪਰੇ ਚਾੜ੍ਹਨਾ ਹੈ, ਅਸੀਂ ਕਿਸ ਤਰ੍ਹਾਂ ਨੇਪਰੇ ਨੇਪਰੇ ਚੜ੍ਹਨਾ ਹੈ। ਮੇਰੇ ਪੁੱਤ ਦੀਪ ਵਾਂਗੂ ਅਸੀਂ ਉਹ ਥਾਂ ਲੈਣੀ ਹੈ ਜਿੱਥੇ ਸਾਨੂੰ ਬਹਿਣ ਲਈ ਇਜਾਜ਼ਤ ਹੋਵੇ। ਅਸੀਂ ਦੋਵੇਂ ਥਾਵਾਂ ਲੈਣੀਆਂ। ਅਸੀਂ ਭੱਜਣਾ ਨਹੀਂ, ਨਾ ਮੇਰੇ ਪੁੱਤ ਭੱਜੇ ਆ ਤੇ ਨਾ ਅਸੀਂ ਭੱਜਣਾ। ਜਾਣਾ ਇੱਕ ਦਿਨ ਹੈ, ਅੱਜ ਵੀ ਤੁਰ ਜਾਣਾ ਤੇ ਕੱਲ੍ਹ ਵੀ ਤੁਰ ਜਾਣਾ। ਸੱਚੇ ਪਾਤਸ਼ਾਹ ਸ਼ਹੀਦਾਂ ਦੀ ਨਿਭ ਗਈ, ਹੇ ਪਰਮਾਤਮਾ ਸਾਡੀ ਤੂੰ ਨਿਭਾ ਦੇ। ਪਰਮਾਤਮਾ ਜੇ ਇਹ ਜਿਹੜੇ ਜਿੰਨੇ ਸਾਹ ਤੇ ਕੌਮ ਦੇ ਲੇਖੇ ਵਿੱਚ ਲੱਗਣ, ਜੇ ਮੈਥੋਂ ਬੋਲਦੀ ਤਾਂ ਕੋਈ ਗਲਤੀ ਹੋ ਗਈ ਹੋਵੇ ਤੇ ਸਾਰੀ ਕੌਮ ਬਖਸ਼ਣ ਯੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।